ਸਾਡੇ ਰਸਤੇ ਵਿੱਚ ਕੰਡੇ ਤਾਂ ਬਥੇਰਿਆਂ ਨੇ ਖਿਲਾਰੇ ਸੀ।
ਸਾਡੇ ਰਸਤੇ ਵਿੱਚ ਕੰਡੇ ਤਾਂ ਬਥੇਰਿਆਂ ਨੇ ਖਿਲਾਰੇ ਸੀ।
ਪਰ ਦਾਤੇ ਦੀ ਕਿਰਪਾ ਦੇ ਨਾਲ ਕੰਡਿਆਂ ਦੇ ਵੀ ਫੁੱਲ ਬਣ ਗਏ।
ਉਹ ਮਾੜੀ ਸੋਚ ਵਾਲਿਆਂ ਦਾ ਵੀ ਧੰਨਵਾਦ ਕਰਿਆ ਕਰੋ।
ਮਾੜੀ ਸੋਚ ਵਾਲਿਆਂ ਦਾ ਵੀ ਧੰਨਵਾਦ ਕਰਿਆ ਕਰੋ।
ਤੇ ਫੈਸਲਾ ਆਪਣੇ ਬਾਬਾ ਦੀਪ ਸਿੰਘ ਜੀ ਤੇ ਛੱਡਿਆ ਕਰੋ। ਮੈਨੂੰ ਕਹਿੰਦੇ ਕਿ ਤੂੰ ਉਹਨਾਂ ਨੂੰ ਜਵਾਬ ਨਹੀਂ ਦਿੰਦਾ ਜੋ ਤੈਨੂੰ ਪਿੱਠ ਪਿੱਛੇ ਗਾਲਾਂ, ਮਜ਼ਾਕ ਤੇ ਮਾੜਾ ਬੋਲਦੇ ਨੇ। ਉਹ ਮੈਂ ਕਿਹਾ, ਮੈਂ ਬਾਬਾ ਦੀਪ ਸਿੰਘ ਜੀ ਦਾ ਬੱਚਾ ਹਾਂ। ਮੇਰਾ ਜਵਾਬ ਮੇਰਾ ਖੰਡੇ ਵਾਲਾ ਬਾਪੂ ਹੀ ਦਿੰਦਾ। ਜਦੋਂ ਉਹ ਮੇਰੇ ਜਵਾਬ ਦਿੰਦਾ ਤੇ ਫਿਰ ਮੈਨੂੰ ਜਵਾਬ ਦੇਣ ਦੀ ਲੋੜ ਕੀ ਆ?
ਖੁਸ਼ੀਆਂ ਵੰਡੋਗੇ ਤੇ ਖੁਸ਼ੀਆਂ ਹੀ ਆਉਣਗੀਆਂ।
ਕਿਸੇ ਦੀ ਜ਼ਿੰਦਗੀ 'ਚ ਅੱਗ ਲਾਵਾਂਗੇ ਤਾਂ ਆਪਣੀ ਜ਼ਿੰਦਗੀ 'ਚ ਵੀ ਅੱਗ ਲੱਗੇਗੀ, ਕੋਈ ਬਚਾ ਨਹੀਂ ਸਕਦਾ।
ਜੋ ਚਾਹੁੰਦੇ ਹੋ ਸਾਨੂੰ ਮਿਲ ਜਾਵੇ, ਉਹ ਵੰਡਣਾ ਸ਼ੁਰੂ ਕਰ ਦਿਓ।
ਭਾਈ ਗੁਰਦਾਸ ਜੀ ਲਿਖਦੇ ਨੇ, ਦਿੱਤਾ ਲਈਏ ਆਪਣਾ, ਅਣਦਿੱਤਾ ਕਛ ਹੱਥ ਨਾ ਆਵੇ।
ਸਾਨੂੰ ਜੋ ਕੁਝ ਮਿਲ ਰਿਹਾ, ਉਹ ਆਪਣਾ ਹੀ ਦਿੱਤਾ ਹੋਇਆ ਹੈ, ਅਣਦਿੱਤਾ ਕੁਝ ਵੀ ਨਹੀਂ ਹੈ।
ਇਹ ਨਾ ਸੋਚਿਓ ਕਿ ਤੇਰੀ ਜ਼ਿੰਦਗੀ 'ਚ ਹਾਸੇ ਆ ਤੇ ਹਾਸੇ ਹੀ ਵੰਡੇ ਹੋਣਗੇ।
ਜੇ ਰੋ ਰਹੇ ਹੋ ਤਾਂ ਕਿਸੇ ਨੂੰ ਰਵਾਇਆ ਹੋਵੇਗਾ।
ਜੇ ਇਹ ਗੱਲ ਸਮਝ ਗਏ ਹੋ ਤਾਂ ਆਪਣੀ ਜ਼ਿੰਦਗੀ 'ਚ ਇਹ ਗੱਲਾਂ ਤੇ ਅਮਲ ਜ਼ਰੂਰ ਕਰਿਓ, ਦੁੱਖ ਜ਼ਰੂਰ ਦੂਰ ਹੋ ਜਾਣਗੇ।